ਸਤਿ ਸ਼੍ਰੀ ਅਕਾਲ ਜੀ, welcome ਆ ਸਾਡੇ ਚੈਨਲ HarmanHarjeetvlogs ਤੇ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ, ਵਧੀਆ। ਹੋ ਰਹੇ ਹਰਮਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋ ਰਹੇ ਹਰਮਨ। ਹਰਮਨ ਬਾਲ ਰਹੇ ਨੇ ਭੱਠੀ।
ਕਰ
ਸਾਡੇ ਅਸੀਸ ਨੇ ਬਹੁਤ ਜ਼ਿਆਦਾ ਰੌਲਾ ਪਾਇਆ ਹੋਇਆ। ਸਾਡੀ ਬਰਫੀ ਨਾ ਮੁੱਕ ਗਈ ਸੀਗੀ, ਅਸੀਂ ਉਸ ਤੋਂ ਬਾਅਦ ਬਣਾ ਲਿਆ ਸੀਗਾ ਗਾਜਰ ਪਾਕ, ਤੇ ਉਹ ਗਾਜਰ ਪਾਕ ਖਾ ਕੇ, ਹਾਂ, ਉਹ ਗਾਜਰ ਪਾਕ ਖਾ ਕੇ ਘੱਟ ਖੁਸ਼ ਆ ਤੇ ਬਰਫੀ ਲੈਣੀ ਆ, ਬਰਫੀ ਲੈਣੀ ਆ।
ਠੀਕ ਆ ਤੇਲ?
ਤੇ ਅਸੀਸ ਦੀ ਫਰਮਾਇਸ਼ ਤੇ ਬਣ ਰਹੀ ਆ ਬਰਫੀ ਖੋਏ ਦੀ। ਤੇ ਹੋ ਅਸੀਂ ਲੇਟ ਹੀ ਗਏ ਕਿਉਂਕਿ ਮੰਮੀ ਗਏ ਹੋਏ ਨੇ। ਪਹਿਲਾਂ ਕੰਮ ਕਾਰ ਕਰੇ ਸਾਰੇ ਤੇ ਫਿਰ ਹੁਣ ਕੜਾਹੀ ਧਰੀ ਆ।
ਠੀਕ ਆ।
ਸਿੱਧੀ ਕਰੋ ਥੋੜ੍ਹੀ ਜਿਹੀ। ਹੁਣ ਠੀਕ ਹੈ। ਪਾ ਦਿਓ ਦੁੱਧ ਫਿਰ, ਆਹ ਜਰਜੀ ਨਾ ਪੈ ਜਾਵੇ।
ਦੇਖੋ, ਠੀਕ ਆ?
ਹਾਂਜੀ ਹਾਂਜੀ, ਠੀਕ ਆ।
ਹਿੱਲਦੀ ਕਾਹਦੇ ਆ?
ਠੀਕ ਕਰੋ, ਹਿੱਲਦੀ ਨਾ ਰੱਖੋ।
ਦੇਖੋ, ਠੀਕ ਆ?
ਥੋੜ੍ਹੀ ਜਿਹੀ ਉੱਧਰੋਂ ਉੱਚੀ ਨੀਵੀਂ ਜਿਹੀ ਆ ਉੱਧਰਲੀ ਸਾਈਡ।
ਲੱਗਦੀ ਤੇ ਹੈਗੀ ਆ। ਪਾ ਦਾਂ?
ਹਾਂਜੀ ਹਾਂਜੀ, ਪਾ ਦਿਓ, ਖੜ੍ਹ ਜਾਓ, ਪਾ ਦਿਓ। ਵਾਹਿਗੁਰੂ ਸੱਚੇ ਪਾਤਸ਼ਾਹ, ਸਤਿਨਾਮ। ਥੋੜ੍ਹੀ ਜਿਹੀ ਜਰਜੀ ਉਹਦੇ ਲਾ ਜਦੇ ਪੈ ਗਈ ਮਿੰਟਾਂ 'ਚ। ਨਾਲੇ ਤੇਲ ਲਾ ਕੇ ਰੱਖੀ ਹੋਈ ਸੀਗੀ। ਖੜ੍ਹ ਜਾਓ। ਲਓ ਜੀ, ਦੁੱਧ ਲਿਆ ਪਾ ਆਪਾਂ ਨੇ ਕੜਾਹੀ 'ਚ ਤੇ ਹਲਵਾਈ ਆਪਣਾ ਬੈਠ ਗਿਆ ਕੁਰਸੀ ਡਾਹ ਕੇ।
ਅੱਜ ਤਾਂ ਅਸੀਂ ਉਹ ਹਲਵਾਈ ਆ, ਛੋਟੇ ਹਲਵਾਈ ਹੀ ਅੱਜ ਤਾਂ। ਸੋ ਅਸੀਂ ਇਸ ਨੂੰ ਦੇਖ ਲਈ ਮਾੜਾ ਜਿਹਾ ਚਲੀ ਗਈ ਅੰਦਰ। ਏਅਰ ਡ੍ਰੌਪ ਔਨ ਕਰ।
ਲਓ ਜੀ, ਭੱਠੀ ਚੱਲ ਰਹੀ ਆ ਤੇ ਇੰਨੇ ਹਲਵਾਈ ਬੈਠੇ ਆ ਤੇ ਸਭ ਤੋਂ ਬੜਾ ਹਲਵਾਈ ਸਾਡਾ ਗਿਆ ਵੇ, ਉਸ ਤੋਂ ਛੋਟੇ ਹਲਵਾਈ ਨੇ ਤੇ ਆਪਾਂ ਉਸ ਤੋਂ ਛੋਟਾ ਹਲਵਾਈ ਆਪਦੇ ਸੰਦ ਭਾਂਡੇ ਲੈ ਕੇ ਬੈਠ ਗਿਆ।
ਉਸ ਤੋਂ ਛੋਟਾ ਹਲਵਾਈ ਸ਼ੂਟ ਕਰ ਰਹੇ ਆ।
ਸੋ ਮੰਮੀ ਗਏ ਹੋਏ ਨੇ, ਇਹਦੇ ਕਰਕੇ ਆਹ ਕੰਮ ਵੀ ਆਪਾਂ ਨੂੰ ਹੀ ਕਰਨਾ ਪੈਂਦਾ, ਨਹੀਂ ਤਾਂ ਮੰਮੀ ਕਰ ਦਿੰਦੇ ਨੇ। ਤੇ ਮੈਂ ਕਿਹਾ ਵੀ ਮੈਂ ਇੰਨੇ ਆਪਣੀ ਸਬਜ਼ੀ ਦੀ ਤਿਆਰੀ ਕਰ ਲੈਂਦੀ ਹਾਂ, ਜਿੰਨੇ ਟਾਈਮ 'ਚ ਖੋਆ ਨਿਕਲੂਗਾ ਮੈਂ ਆਪਣੀ ਸਬਜ਼ੀ ਬਣਾ ਲੈਂਦੀ ਹਾਂ। ਬਣਾਉਣਾ ਸੌਖਾ ਕਿੱਥੇ, ਦੇਖ ਲਾ ਕਿੰਨਾ ਔਖਾ ਹੈ। ਨਾ ਕਿਉਂ
ਕੀ ਔਖਾ ਔਖਾ ਕੀ ਆ?
ਹੋਰ ਹੁਣ। ਲਓ ਜੀ, ਦੁੱਧ ਆਪਣਾ ਰਿੱਝ ਰਿਹਾ ਐਨ ਬੁਰੀ ਤਰ੍ਹਾਂ। ਲਓ ਜੀ, ਦੁੱਧ ਤਾਂ ਆਪਣਾ ਰਿੱਝ ਰਿਹਾ। ਚਾਹ ਪਾਣੀ ਅਸੀਂ ਪੀ ਲਿਆ ਆਪਣਾ ਤੇ ਗਾੜਾ ਹੋ ਗਿਆ ਦੁੱਧ।
ਹਲਵਾਈ ਹਜੇ ਉਹੀ ਬੈਠਾ ਏ, ਕਿਉਂਕਿ ਮੈਂ ਆਪਣਾ ਕੰਮ ਕਰ ਰਹੀ ਹਾਂ।
ਹਲਵਾਈ ਬੈਠੂਗਾ।
ਮੇਰਾ ਤਾਂ ਫੇਰਾ ਤੋਰਾ ਹੀ ਨਹੀਂ ਮੁੱਕ ਰਿਹਾ।
ਫੇਰਾ ਤੋਰਾ ਨਹੀਂ, ਸਬਜ਼ੀ ਦੀ ਤਿਆਰੀ ਹੋ ਰਹੀ ਹੈ ਬਸ। ਤੜਕਾ ਲਾਓ ਤੁਸੀਂ ਆਪਣਾ।
ਤੜਕਾ ਲਾਉਣੀ ਆ ਮੈਂ।
ਖੋਆ ਆਪਣਾ ਚੱਲਿਆ ਹੁਣ ਬਣ, ਗਰਮਾ ਗਰਮ ਪੈ ਰਹੇ ਨੇ ਛਿੱਟੇ। ਤੇ ਆਹ ਦੇਖੋ, ਉਹਦੇ ਲਈ ਔਜ਼ਾਰ ਆਪਾਂ ਹੱਥ 'ਚ ਰੱਖਿਆ ਹੋਇਆ। ਹਰਜੀਤ ਹੁਣ ਪੈ ਰਹੇ ਨੇ ਬਸ, ਤੇ ਆਪਾਂ ਫੇਰ ਬੈਠਦੇ ਹਾਂ, ਇਸ ਕਰਕੇ ਮੈਂ ਹੀ ਰੱਖਿਆ ਹੋਇਆ। ਤੇ ਹਰਜੀਤ ਨੇ ਹੋਰ ਕੰਮ ਕਰਨੇ ਨੇ, ਜਿਵੇਂ ਕਿ ਆਹ ਦੇਖੋ, ਪਰਾਂਤਾਂ ਵਗੈਰਾ ਲਿਆਏ, ਮਿੱਠਾ ਲਿਆਏ। ਤੇ ਅਸੀਸ ਵੀ ਉੱਠ ਖੜਿਆ ਸਾਡਾ, ਅਸੀਸ ਨੂੰ ਚਾਹ ਦਿੱਤੀ ਹੈ ਨਾ, ਤੇ ਅਸੀਂ ਪਹਿਲਾਂ ਪੀ ਲਈ ਸੀਗੀ।
ਹਾਂ ਪੁੱਤ, ਆਲੂ ਬੱਚੇ ਪਏ ਨੇ। ਲੌਕ ਖੋਲ੍ਹਣ।
ਲਓ ਵੀ, ਖੋਆ ਹੁਣ ਚੱਲਿਆ ਆਪਣਾ ਬਣ ਤੇ ਅਸੀਸ ਤੇ ਹਰਜੀਤ ਬਣਾ ਰਹੇ ਨੇ ਸਬਜ਼ੀ। ਕੀ ਕਰਦੇ ਹੋ ਤੁਸੀਂ? ਕੀ ਕਰਦੇ ਹੋ, ਦੱਸਿਓ?
ਮਾੜੀ ਗੌਰ ਰੱਖਿਓ ਕਿ ਚੁੱਲ੍ਹੇ ਸਬਜ਼ੀ ਛੇੜ ਲਈ।
ਕੀ ਕਰਦੇ ਹੁੰਦੇ ਨਾ? ਚਲੋ ਮਾਰੋ ਫੂਕ ਫਿਰ। ਕਿੱਥੇ ਫੂਕ ਮਾਰਦੇ ਹੁੰਦੇ ਹੋ? ਲਓ ਵੀ, ਹਲਵਾਈ ਪੂਰੇ ਜੋਰਾਂ ਸ਼ੋਰਾਂ 'ਚ ਨੇ, ਸਭ ਨੂੰ ਆਪੋ ਆਪਣੀ ਪਈ ਆ। ਅਸੀਸ ਮਾਰ ਰਿਹਾ ਆਰਡਰ ਉਧਰ, ਮੈਡਮ ਜੀ ਨੂੰ ਟੈਨਸ਼ਨ ਹੋਈ ਪਈ ਆ ਵੀ ਮੇਰੀ ਸਬਜ਼ੀ ਲੇਟ ਹੋਊਗੀ। ਇੱਧਰ ਵੀ ਨਹੀਂ ਨੇੜੇ ਆ ਰਹੇ ਕਿ ਵੀ ਕਰੀਏ ਪਾਈਏ, ਕਹਿੰਦੇ ਹੋਰ ਸੇਕ ਲਵਾ ਲਓ, ਵੀ ਚਲੋ ਮੌਸਮ ਵੀ ਥੋੜ੍ਹਾ ਗਰਮੈਸ਼ ਵਾਲਾ ਹੋ ਗਿਆ, ਕਿਉਂਕਿ ਗਰਮੀ ਹੋ ਚੱਲੀ, ਕਦੇ ਹੁਣ ਸਰਦੀ ਹੁੰਦੀ ਆ ਦਿਨ 'ਚ, ਕਦੇ ਗਰਮੀ ਹੁੰਦੀ ਆ, ਵੀ ਖਰਾਬ ਨਹੀਂ ਹੋਊਗਾ ਜਲਦੀ। ਸੋ ਉਹਨਾਂ ਨੂੰ ਲੱਗੀ ਪਈ ਆਪਣੀ ਸਬਜ਼ੀ ਦੀ, ਵੀ ਮੇਰੀ ਸਬਜ਼ੀ ਲੇਟ ਹੋ ਰਹੀ ਆ।
ਸਬਜ਼ੀ ਵੀ ਤਾਂ ਖਾਣੀ ਹੀ ਆ। ਬਸ ਲੱਗ ਗਿਆ ਹੁਣ ਤੜਕਾ।
ਹੁਣ ਇੱਧਰ ਆ, ਹੁਣ ਇਹ ਰਿੱਝੀ ਜਾਣਾ, ਹੁਣ ਇਹ ਟੈਨਸ਼ਨ ਨਹੀਂ ਹੈਗੀ, ਬਸ ਹਿਲਾ ਦੇਣੀ ਆ।
ਗੱਲ ਤਾਂ ਕੁਛ ਵੀ ਨਹੀਂ ਹੁੰਦੀ, ਬਸ ਤੁਸੀਂ ਗੱਲ ਤਾਂ ਕੁਛ ਵੀ ਨਹੀਂ ਹੁੰਦੀ, ਬਸ ਤੁਸੀਂ ਟੈਨਸ਼ਨ ਜ਼ਿਆਦਾ ਲੈ ਜਾਂਦੇ ਹੋ।
ਗੰਦ ਪਾਉਣਾ ਪੁੱਤ। ਕਰਦ ਲੱਗੀ।
ਲਓ ਵੀ, ਹੁਣ ਸ਼ਿਫਟ ਵੀ ਚੇਂਜ ਹੋ ਗਈ।
ਹੁਣ ਮੇਰੀ ਸਬਜ਼ੀ ਨੂੰ ਤੜਕਾ ਲੱਗ ਗਿਆ।
ਹਾਂ।
ਹੁਣ ਸਬਜ਼ੀ ਨੂੰ ਮੇਰੀ ਨੇ ਰਿੱਝੀ ਜਾਣਾ।
ਤੇ ਹੁਣ ਆਪਾਂ ਕਰਦੇ ਹਾਂ ਥੋੜੀ ਜਿਹੀ ਸ਼ੂਟਿੰਗ, ਕੈਮਰਾਮੈਨ ਬਣਦੇ ਹਾਂ।
ਤੇ
ਮਿੱਠਾ ਮੁੱਠਾ ਪਾਵਾਂਗੇ ਵਿੱਚ ਆਪਾਂ।
ਖੋਆ ਥੋੜਾ ਜਿਹਾ ਹੁਣ ਵਧੀਆ ਐਨ ਪੂਰਾ ਕੈੜਾ ਜਿਹਾ ਕਰ ਲਾਂਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਿਵੇਂ ਹੁਣ ਮੌਸਮ ਦਾ ਵੀ ਫਰਕ ਪੈ ਗਿਆ।
ਉਹ ਤਾਂ ਜਿਵੇਂ ਮੈਂ ਦੱਸ ਹੀ ਦਿੱਤਾ ਪਹਿਲਾਂ।
ਤੇ ਫਿਰ ਨਰਮ ਰੱਖਿਆ ਹੋਇਆ।
ਕੈੜਾ ਤਾਂ ਹੋ ਗਿਆ ਵੈਸੇ।
ਖਰਾਬ ਹੋ ਜਾਂਦਾ ਜਲਦੀ।
ਅਸੀਸ, ਤੁਸੀਂ ਪਿੱਛੇ ਰਹੋ।
ਅਸੀਸ ਨੂੰ ਦੇਣੀ ਆ ਹੁਣ ਬਰਫੀ ਬਣਾ ਕੇ। ਅਸੀਸ ਤੋਂ ਕਰਦ ਫੜ ਲਓ, ਹੱਥ ਤੇ ਨਾ ਮਾਰ ਲਵੇ।
ਅਸੀਸ, ਕੀ ਬਣ ਰਿਹਾ? ਹਾਂ, ਕੀ ਬਣ ਰਿਹਾ? ਹਾਂ, ਚਾਚੂ ਨੂੰ ਵੀ ਦੇ ਦੀ। ਕੀ ਬਣ ਰਿਹਾ?
ਬਰਫੀ ਦਾ ਤਾਂ ਬਰਫੀ ਬਰਫੀ ਹੋਈ ਪਈ ਸੀ।
ਕੀ ਬਣ ਰਿਹਾ ਸੀ? ਹਾਂ, ਆਹ ਚੀਜ਼, ਆਹ ਕੀ ਬਣ ਰਿਹਾ? ਹਾਂ, ਚੀਜ਼ੀ ਬਣ ਰਹੀ ਆ ਵੀ। ਹਾਂ, ਬਰਫੀ। ਲਓ ਜੀ, ਅਸੀਸ ਕਰਦਾ ਹੋਇਆ ਮਸਤੀਆਂ, ਕਨੇੜੀ ਚੜ੍ਹ ਰਿਹਾ ਅਸੀਸ। ਉਰੇ ਆਪਾਂ ਕੜਾਹੀ ਕੋਲ ਬੈਠੇ ਹਾਂ, ਉਰੇ ਮਸਤੀ ਮਹਿੰਗੀ ਨਾ ਪੈ ਜੇ। ਚਲੋ ਚਲੋ, ਦੁਬਾਰਾ ਚੜੋ। ਇਹ ਹਾਂ, ਚੜੋ, ਚਲੋ ਚਲੋ। ਹਾਂ, ਵੈਰੀ ਗੁੱਡ, ਚੜ੍ਹ ਗਿਆ ਵੀ ਚੜ੍ਹ ਗਿਆ ਸੀ। ਸੌਰੀ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ। ਹੋਈਏ ਖੜੇ, ਇਹ ਹੋਈਏ ਖੜੇ। ਚਲੋ ਜੀ। ਚੜ੍ਹ ਗਿਆ, ਚੜ੍ਹ ਗਿਆ ਜੀ। ਏ ਆ ਸ਼ਾਬਾਸ਼। ਆ ਚੜ੍ਹ ਗਿਆ ਚੀਜ਼ ਕੇ ਨੇੜੇ। ਹਾਂ, ਚਲੋ ਵੀ, ਚਲੋ ਵੀ, ਗੱਡੀ ਲੈਂਡ ਕਰ ਦੀ ਦੁਬਾਰਾ ਜੀ। ਬਸ ਹੋਰ ਨਹੀਂ।
ਬਾਅਦ ਚ ਖੋਆ ਕੱਢਣਾ ਪੈ ਗਿਆ ਮਹਿੰਗਾ।
ਨਾ, ਮਹਿੰਗਾ ਤਾਂ ਚੱਲ ਬਾਹਲਾ ਨਹੀਂ ਪਿਆ। ਸੋ ਅਸੀਸ ਨੇ ਕਰਤਾ ਕੰਮ ਪੂਰੇ, ਚੱਕਦੇ ਨੇ ਸਮਾਨ, ਤੌੜੀ ਦਿੱਤੀ ਭੰਨ, ਆਹ ਤਰੇੜ ਪੈ ਗਈ, ਉਹ ਪੈ ਗਈ। ਚਲੋ, ਦਾਦੀ ਨੇ ਆਉਂਦੇ ਨਹੀਂ ਕਹਿਣਾ ਮੇਰੀ ਤੌੜੀ ਭੰਨਤੀ। ਉਧਰ ਘੋਟਣਾ ਖੜਾ ਸੀ, ਘੋਟਣਾ ਵੱਜਿਆ ਤੌੜੀ ਤੇ। ਚਲੋ ਕੋਈ ਨਾ, ਨਵੀਂ ਲੈ ਆਵਾਂਗੇ। ਲਓ ਵੀ, ਖੋਆ ਹੋ ਗਿਆ ਆਪਣਾ, ਆਪਾਂ ਪਾਉਣ ਲੱਗੇ ਹੁਣ ਮਿੱਠਾ।
ਖੋਆ ਪੂਰਾ ਕੈੜਾ ਕਰ ਲਿਆ ਸੀਗਾ, ਹੁਣ ਮਿੱਠਾ ਪਾਵਾਂਗੇ।
ਹੋਰ ਪਾਵਾਂ?
ਥੋੜਾ ਜਿਹਾ ਹੀ ਪਾਇਓ ਬਸ, ਹਨਾ।
ਜਿੰਨਾ ਕੁ ਪਹਿਲਾਂ ਪਾਇਆ ਓਨਾ ਕੁ ਪਾ।
ਪਰ ਖੋਆ ਤਾਂ ਖਾਸਾ ਹੈ ਹਨਾ।
ਹਾਂ, ਓਨਾ ਕੁ ਪਾਵਾਂ ਜਿੰਨਾ ਕੁ ਪਹਿਲਾਂ ਪਾਇਆ।
ਹਾਂ ਹਾਂ, ਜਿੰਨੀ ਕੁ ਕੌਲੀ ਪਹਿਲਾਂ ਹੈ ਸੀ ਓਨਾ ਕੁ ਪਾ ਦੋ। ਉਧਰ ਡੱਬੀ ਵੀ ਵਿਚਾਰੀ ਦੇ ਬੁਰਾ ਹਾਲ ਕਰਤਾ। ਚਲ ਹਾਂ, ਬਸ ਹੁਣ ਮਿੱਠੇ ਨੂੰ ਸੇਕ ਲਵਾਵਾਂਗੇ।
ਬਸ। ਲਓ ਵੀ, ਮਿੱਠਾ ਪਾਤਾ ਆਪਾਂ, ਟੇਸਟ ਵੀ ਕਰ ਲਿਆ, ਠੀਕ ਆ ਮਿੱਠਾ।
ਮਾੜਾ ਜਿਹਾ ਗੈਸ ਵਧਾ ਦਿਓ,
ਫਿਰ ਬਾਹਲਾ ਹੀ ਨਾ ਵੱਜ।
ਮਾੜਾ ਜਿਹਾ ਵਧਾਇਓ,
ਵੱਧ ਗਿਆ, ਜਮਾਂ ਹੀ ਮਾੜਾ ਜਿਹਾ ਹੀ ਕਰਿਆ।
ਮਾੜਾ ਜਿਹਾ ਲੱਗ ਜੂਗਾ ਸੇਕ ਉਹਦੇ ਨਾਲ।
ਠੀਕ ਆ, ਮੈਂ ਚੱਕ ਲਿਆ ਮੈਂ ਹੁਣ ਆਟਾ।
ਹਾਂ ਹਾਂ, ਚੱਕ ਲਿਆ।
ਚਲੋ ਲਓ ਜੀ, ਇਹਨੇ ਹਰਜੀਤ ਮਿੱਠਾ ਪਾ ਗਿਆ, ਵਿੱਚ ਸੇਕ ਲਵਾਉਂਦੇ ਨੇ। ਸੋ ਆਪਾਂ ਚੱਕ ਲੈ ਕੇ ਆਉਣੇ ਆਟਾ, ਚੱਕੀ ਤੇ ਧਰਿਆ ਹੋਇਆ ਸੀਗਾ ਕੱਲ ਦਾ। ਦੇਖ ਲੈ, ਠੀਕ ਆ ਪੱਟੀ।
ਹਾਂ ਠੀਕ।
ਸੋ ਲਓ ਜੀ, ਹੁਣ ਹੋ ਗਿਆ ਸਾਰਾ ਕੁਝ ਡਨ। ਹਰਜੀਤ ਨੇ ਘਿਓ ਪਾ ਲਿਆ, ਉਹ ਲਾਉਣ ਲੱਗੇ ਨੇ ਹੁਣ ਪਰਾਂਤਾਂ ਨੂੰ ਘਿਓ।
ਘਿਓ ਗਰਮ ਕਰ ਲਿਆ ਤੇ ਫਿਰ ਸੌਖੀਆਂ ਉੱਠ ਜਾਂਦੀਆਂ ਨੇ ਨਾ ਟਿੱਕੀਆਂ।
ਉਧਰ ਸਾਡਾ ਬਰਫੀ ਮਾਸਟਰ। ਕੀ ਖਾ ਰਹੇ ਹੋ?
ਬਰਫੀ ਪਿੱਛੇ ਹੀ ਰੌਲਾ ਪਈ ਜਾਂਦਾ ਇਹਦਾ। ਪਰੇ ਰਹਿ ਪੁੱਤ, ਘਿਓ ਗਰਮ ਆ।
ਕੀ ਖਾ ਰਹੇ ਹੋ ਸੀਸ?
ਚੰਗੀ ਤਰ੍ਹਾਂ ਪਰਾਂਤਾਂ ਨੂੰ ਘਿਓ ਲਾ ਲੈਣਾ। ਹਟ ਜੋ ਅਸੀਸ, ਛੱਡੋ, ਖੜ ਜੋ, ਲਿਆਓ ਪਾਓ।
ਲਿਆਓ ਕਰੋ।
ਹੁਣ ਜਮਾਵਾਂਗੇ ਆਪਾਂ ਖੋਏ ਦੀਆਂ ਬਰਫੀ ਬਣਾਵਾਂਗੇ ਅਸੀਸ ਵਾਂਗੂ ਬਰਫੀ। ਅਸੀਸ ਨੂੰ ਤਾਂ ਸਿਰਫ ਬਰਫੀ ਉਹ ਬਰਫੀ ਦਿਖਦੀ ਆ। ਟਿੱਕੀਆਂ ਬਣਾ ਲੈਣੀਆਂ ਨੇ।
ਟਿੱਕੀਆਂ ਬਰਫੀ ਦੋਨੋਂ ਇੱਕੋ ਬਾਤ ਹੈ।
ਬਸ ਗਰਮ ਆ ਜੇ ਖੋਆ।
ਖੋਆ ਗਰਮ ਤਾਂ ਹੋਊਗਾ ਹੀ, ਹੋਰ ਪਊਗਾ ਥੋੜਾ ਜਿਹਾ।
ਪਾ ਲਓ,
ਕਿੱਥੇ ਕੁ ਪਾਵਾਂ?
ਉੱਧਰਲੀ ਸਾਈਡ ਨੂੰ ਪਾ ਲਓ। ਸਬਜ਼ੀ ਹੇਠਾਂ ਅੱਗ ਜ਼ਿਆਦਾ ਤਾਂ ਨਹੀਂ ਕਰਤੀ ਤੇ
ਨਹੀਂ ਨਹੀਂ,
ਲੱਗ ਜਵੇ। ਕੌਲੀ ਨਹੀਂ ਲੈ ਕੇ ਆਏ ਆਪਾਂ ਹਨਾ, ਸਾਫ਼ ਜਿਹਾ ਕਰਨਾ ਉੱਪਰੋਂ।
ਹਾਂ, ਓਕੇ ਵਾਲੀ ਕਾਲ।
ਹੋਰ ਦਾ ਉਹ ਇੰਨਾ ਥੋੜੀ ਖੋਆ ਖਾਣਾ।
ਬਰਫੀ ਹੁਣ ਬਰਫੀ ਖਾਇਓ, ਜੰਮ ਜਾਣ ਦੋ।
ਅਸੀਸ ਇੰਨਾ ਖਰਾਬ ਕਰੂਗਾ ਪੁੱਤ, ਫਿਰ ਤੂੰ ਮੰਮੀ ਉਹ ਕਰੀ ਜਾਣਾ ਹਨਾ।
ਸੋ ਲਓ ਜੀ, ਇੱਕ ਦਾ ਹੋ ਗਿਆ, ਹੁਣ ਬੰਦ ਕਰਦੇ ਆ।
ਏ ਉਧਰੋਂ ਪਵਾ ਲਾ ਪਾਪਾ ਤੋਂ। ਰਹਿ ਗਈ ਸੀਗੀ ਅੰਦਰ ਤੇ ਲੈ ਕੇ ਆਉਣੀ ਭੁੱਲ ਗਏ ਆਪਾਂ। ਆਪਾਂ ਡੱਬੇ ਦੇ ਢੱਕਣ ਨਾਲੇ ਸਾਫ਼ ਕਰ ਦਾਂਗੇ ਉੱਪਰੋਂ ਹੁਣ।
ਠੰਡਾ ਕਰਕੇ ਖਾ ਲਓ, ਫੂਕ ਮਾਰ ਲਓ। ਹੋ ਗਿਆ, ਹੋ ਗਿਆ। ਫੂਕਾਂ ਹੀ ਮਰਾਈ ਜਾਂਦੇ ਹੋ, ਖਾਓ ਵੀ।
ਚਲੋ ਜੀ।
ਸੋ ਲਓ ਵੀ, ਕੜਾਹੀ ਗਈ ਆਪਣੀ ਉਹ ਬੇਲੀ, ਜਿਹੜਾ ਵਿੱਚ ਰੱਖਿਆ ਹੈ ਉਹ ਅਸੀਂ ਖਾਣਾ ਟੇਸਟ ਕਰਾਂਗੇ ਉਹਦੀ ਪਿੰਨੀਆਂ ਬਣਾ ਕੇ। ਸੋ ਖੋਆ ਆਪਣਾ ਜਿੰਨਾ ਵੀ ਸੀਗਾ ਪਰਾਂਤਾਂ ਦੇ ਵਿੱਚ ਆ ਚੁੱਕਾ। ਸੋ ਇਹ ਹੁਣ ਆਪਾਂ ਰੱਖ ਦਾਂਗੇ ਇਹਨੂੰ ਫਰੀਜ਼ ਹੋਣ ਲਈ, ਜੰਮਣ ਲਈ। ਬਰਫੀਆਂ ਜੰਮ ਜਾਣਗੀਆਂ ਖੋਏ ਦੀਆਂ, ਫਿਰ ਆਪਾਂ ਕੱਟ ਕੱਟ ਕੇ ਖਾਵਾਂਗੇ। ਤੇ ਚਾਹ ਨਾਲ ਜਿਹਨੇ ਕਿਸੇ ਵੀਰ ਭੈਣ ਨੇ ਖਾਣੀਆਂ ਨੇ, ਆ ਸਕਦੇ ਹੋ, ਖੁੱਲ੍ਹਾ ਸੱਦਾ ਏ। ਸੋ ਲਓ ਵੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਕੱਢਿਆ ਸੀ ਖੋਆ, ਪਰਾਂਤਾਂ 'ਚ ਪਾਤਾ ਸੀ। ਹੁਣ ਹਰਜੀਤ ਕੱਟ ਰਹੇ ਨੇ ਬਰਫੀਆਂ, ਇੱਕ ਦੀਆਂ ਕੱਟ ਚੁੱਕੇ ਨੇ। ਸੋ ਚਲੋ ਹੁਣ ਅਸੀਂ ਕੱਟਦੇ ਹਾਂ ਬਰਫੀਆਂ ਤੇ ਬਾਕੀ ਕੰਮ ਕਾਰ ਕਰਦੇ ਹਾਂ। ਖੰਨੇ ਜਾਣਾ, ਕੰਮ ਨੇ, ਦਾਣਾ ਦੂਣਾ ਲੈ ਕੇ ਆਉਣਾ ਤੇ ਬਾਕੀ ਹੋਰ ਕੰਮ ਨੇ ਕਈ। ਸੋ ਆਪਾਂ ਇਹ ਵਲੌਗ ਦੀ ਕਰਦੇ ਹਾਂ ਉਰੀ ਐਂਡ। ਸੋ ਮਿਲਦੇ ਹਾਂ ਨਵੀਂ ਵੀਡੀਓ 'ਚ। So thank you so much ਸਾਰਿਆਂ ਦਾ ਫੁੱਲ ਵੀਡੀਓ ਵਾਚ ਕਰਨ ਨੂੰ, ਸੌਰੀ। ਤੇ ਜੋ ਵੀ ਫਸਟ ਟਾਈਮ ਦੇਖ ਰਹੇ ਨੇ ਵੀਡੀਓ ਨੂੰ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜਰੂਰ ਕਰਿਓ। ਸਬਸਕ੍ਰਾਈਬ ਕਰ ਲਓ ਚੈਨਲ ਨੂੰ ਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਸੋ ਫੀਡਬੈਕ ਵੀ ਚੰਗੀ ਮਾੜੀ ਜੋ ਵੀ ਹੈ ਜ਼ਰੂਰ ਦਿਆ ਕਰੋ।
ਤੇ ਲਾਈਕ ਜ਼ਰੂਰ ਕਰਿਆ ਕਰੋ।
ਹਾਂਜੀ, ਲਾਈਕ ਵਾਲਾ ਬਟਨ ਪ੍ਰੈਸ ਕਰਨਾ ਨਾ ਭੁੱਲਿਆ ਕਰੋ। ਵੀਡੀਓ ਵਾਚ ਕਰ ਲੈਂਦੇ ਹੋ, ਲਾਈਕ ਕਰਨਾ ਭੁੱਲ ਜਾਂਦੇ ਹੋ, ਸੋ ਪਲੀਜ਼ ਲਾਈਕ ਵੀ ਕਰਕੇ ਜਾਇਆ ਕਰੋ ਜੀ।